ਆਪ ਸਭ ਨੂੰ ਪਤਾ ਹੈ ਇਸ ਗੱਲ ਦਾ ਕਿ ਜੋ ਆਪਣਾ ਸਾਲ ਪਰ ਤੋਂ ਅੰਦੋਲਨ ਚੱਲਦਾ ਹੈ ਉਸ ਖਨੌਰੀ ਸ਼ੰਭੂ ਰਤਨਪੁਰਾ ਬੋਲ ਰਾਤੇ ਹੁਣ 11 12 13 ਫਰਵਰੀ ਨੂੰ ਮਤਲਬ ਸਾਲ ਪੂਰਾ ਹੋਣ ਵਾਲਾ ਹੈ ਇਸ ਲਈ ਸਾਰੇ ਬਾਰਡਰਾਂ ਦੇ ਉੱਤੇ ਪ੍ਰੋਗਰਾਮ ਰੱਖਿਆ ਗਿਆ ਹੈ ਕਿ ਪੂਰੀ ਤਾਕਤ ਦੇ ਨਾਲ ਆਪਾਂ ਉਹ ਪ੍ਰੋਗਰਾਮ ਕਰਨੇ ਆ ਕਿਉਂਕਿ ਤੁਹਾਨੂੰ ਪਤਾ ਹੈ ਇਸ ਗੱਲ ਦਾ ਵੀ ਸਰਕਾਰ ਨੇ ਆਪਾਂ ਨੂੰ 14 ਫਰਵਰੀ ਨੂੰ ਮੀਟਿੰਗ ਦਿੱਤੀ ਹੈ ਉਸ ਮੀਟਿੰਗ ਤੋਂ ਪਹਿਲਾਂ ਮੋਰਚਾ ਦੇ ਵਿੱਚ ਤੁਹਾਡੀ ਆਮਦ ਮੋਰਚੇ ਪੂਰੀ ਤਾਕਤ ਦੇ ਵਿੱਚ ਦਿਸਣਾ ਚਾਹੀਦਾ ਹੈ ਉਹਦੇ ਨਾਲ ਜਿੱਥੇ ਤੁਹਾਡੇ ਆਗੂਆਂ ਨੂੰ ਗੱਲਬਾਤ ਮજબੂਤੀ ਨਾਲ ਰੱਖਣ ਲਈ ਬਾਲ ਮਲੇਗਾ ਉੱਥੇ ਉਹਦੇ ਬਰਾਬਰ ਬਰਾਬਰ ਸਰਕਾਰ ਵੀ ਕੁਝ ਇਸ ਮੋਰਚਾ ਦੇ ਵਿੱਚ ਵੱਡੀਆਂ ਪੰਚਾਇਤਾਂ ਹੋ ਕੇ ਜਦੋਂ ਇਕੱਠ ਹੋਣਗੇ ਉਹਦਾ ਦਬਾਅ ਮੰਨੇ ਸੋ ਇਸ ਲਈ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਰਤਨਪੁਰਾ ਆਊਟਰ ਦੇ ਉੱਤੇ ਸੰਗਰਿਆ ਮੰਡੀ ਦੇ ਬਿਲਕੁਲ ਨੇੜੇ 11 ਤਰੀਕ ਨੂੰ ਇੱਕ ਵੱਡੀ ਕਿਸਾਨ ਮਹਾਪੰਚਾਇਤ ਰੱਖੀ ਹੈ ਐਸਕੇਮ ਨਾਨ ਪੋਲਿਟিক্যাল ਦੇ ਕੇਮ ਨੂੰ ਸਾਂਝੇ ਤੌਰ ਤੇ ਤੋਂ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਜਿੰਨੇ ਵੀ ਕਿਸਾਨ ਇਸ ਅਪੀਲ ਨੂੰ ਸੁਣਦੇ ਆ ਉਹ ਸਾਰੇ ਮੇਰੀ ਬੇਨਤੀ ਪ੍ਰਵਾਨ ਕਰਿਓ ਪੂਰੀ ਤਾਕਤ ਦੇ ਨਾਲ ਖਾਸ ਤੌਰ ਤੇ ਰਾਜਸਥਾਨ ਵਾਲੇ ਵੀ ਤੇ ਪੰਜਾਬ ਵਾਲੇ ਜਿਹੜੇ ਰਤਨਪੁਰਾ ਏਰੀਆ ਦੇ ਨੇੜੇ ਪੈਂਦੇ ਨੇ ਉਹ ਸਾਰੇ ਪੂਰੀ ਤਾਕਤ ਦੇ ਨਾਲ 11 ਤਰੀਕ ਤੱਕ ਪੂਰਾ ਦੇਵਚੇੜਾ ਆਪਣਾ ਵੱਡੀ ਮਹਾਪੰਚਾਇਤ ਹੋ ਰਹੀ ਹੈ ਆਪ ਸਭ ਨੂੰ ਪਤਾ ਹੈ ਇਸ ਗੱਲ ਦਾ ਕਿ ਜੋ ਆਪਣਾ ਸਾਲਪਰਤੋਂ ਅੰਦੋਲਨ ਚੱਲਦਾ ਹੈ ਉਸ ਖਨੌਰੀ ਸ਼ੰਭੂ ਰਤਨਪੁਰਾ ਬੋਲ ਰਾਤੇ ਹੁਣ 11 12 13 ਫਰਵਰੀ ਨੂੰ ਮਤਲਬ ਸਾਲ ਪੂਰਾ ਹੋ ਰਿਹਾ ਹੈ ਇਸ ਲਈ ਸਾਰੇ ਬਾਰਡਰਾਂ ਦੇ ਉੱਤੇ ਪ੍ਰੋਗਰਾਮ ਰੱਖਿਆ ਗਿਆ ਹੈ ਕਿ ਪੂਰੀ ਤਾਕਤ ਦੇ ਨਾਲ ਆਪਾਂ ਉਹ ਪ੍ਰੋਗਰਾਮ ਕਰਨੇ ਆ ਕਿਉਂਕਿ ਤੁਹਾਨੂੰ ਪਤਾ ਹੈ ਇਸ ਗੱਲ ਦਾ ਵੀ ਸਰਕਾਰ ਨੇ ਆਪਾਂ ਨੂੰ 14 ਫਰਵਰੀ ਨੂੰ ਮੀਟਿੰਗ ਦਿੱਤੀ ਹੈ ਉਸ ਮੀਟਿੰਗ ਤੋਂ ਪਹਿਲਾਂ ਮੋਰਚਾ ਦੇ ਵਿੱਚ ਤੁਹਾਡੀ ਆਮਦ ਮੋਰਚੇ ਪੂਰੀ ਤਾਕਤ ਦੇ ਵਿੱਚ ਦਿਸਣੀ ਚਾਹੀਦੀ ਹੈ ਉਹਦੇ ਨਾਲ ਜਿੱਥੇ ਤੁਹਾਡੇ ਆਗੂਆਂ ਨੂੰ ਗੱਲਬਾਤ ਮਜਬੂਤੀ ਨਾਲ ਰੱਖਣ ਲਈ ਬਲ ਮਿਲੇਗਾ ਉੱਥੇ ਉਹਦੇ ਬਰਾਬਰ ਬਰਾਬਰ ਸਰਕਾਰ ਵੀ ਕੁਝ ਇਸ ਮੋਰਚਾ ਦੇ ਵਿੱਚ ਵੱਡੀਆਂ ਪੰਚਾਇਤਾਂ ਹੋ ਕੇ ਜਦੋਂ ਇਕੱਠ ਹੋਣਗੇ ਉਹਦਾ ਦਬਾਅ ਮੰਨੇ ਸੋ ਇਸ ਲਈ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਰਤਨਪੁਰਾ ਆਊਟਰ ਦੇ ਉੱਤੇ ਸੰਗਰੀਆ ਮੰਡੀ ਦੇ ਬਿਲਕੁਲ ਨੇੜੇ 11 ਤਰੀਕ ਨੂੰ ਇੱਕ ਵੱਡੀ ਕਿਸਾਨ ਮਹਾਪੰਚਾਇਤ ਰੱਖੀ ਹੈ ਐਸਕੇਮ ਨਾਨ ਪੋਲਿਟিক্যাল ਦੇ ਕੇਮ ਨੂੰ ਸਾਂਝੇ ਤੌਰ ਤੇ ਤੋਂ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਜਿੰਨੇ ਵੀ ਕਿਸਾਨ ਇਸ ਅਪੀਲ ਨੂੰ ਸੁਣਦੇ ਆ ਉਹ ਸਾਰੇ ਮੇਰੀ ਬੇਨਤੀ ਪ੍ਰਵਾਨ ਕਰਿਓ ਪੂਰੀ ਤਾਕਤ ਦੇ ਨਾਲ ਖਾਸ ਤੌਰ ਤੇ ਰਾਜਸਥਾਨ ਵਾਲੇ ਵੀ ਤੇ ਪੰਜਾਬ ਵਾਲੇ ਜਿਹੜੇ ਰਤਨਪੁਰਾ ਏਰੀਆ ਦੇ ਨੇੜੇ ਪੈਂਦੇ ਨੇ ਉਹ ਸਾਰੇ ਪੂਰੀ ਤਾਕਤ ਦੇ ਨਾਲ ਦੇ ਵਿੱਚ ਜਿਹੜਾ ਆਪਣਾ ਵੱਡੀ ਪੰਚਾਇਤ ਹੋ ਰਹੀ ਹੈ।